ਬੜੀ ਸ਼ਾਨਦਾਰ ਜਿੱਤ ਹੋਈ ਤੁਹਾਡੀ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਧੰਨਵਾਦੀ ਹਾਂ ਤੁਹਾਡੇ ਪ੍ਰੈਸ ਦਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਉਹ ਜੀ, ਮੈਂ DSP ਅਸ਼ੋਕ ਕੁਮਾਰ, ਵਾਰਡ ਨੰਬਰ 36, ਹਲਕਾ ਸਾਊਥ। ਉਹ ਜੀ, ਲੋਕਾਂ ਨੇ ਮੈਨੂੰ ਇੱਥੋਂ ਆਪ ਇਲੈਕਸ਼ਨ ਲੜ ਕੇ, ਹਰ ਮੇਰੇ ਬੂਥ ਤੇ ਆਪ ਇਲੈਕਸ਼ਨ ਲੋਕਾਂ ਨੇ ਲੜੀ ਆ ਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਦੂਜਾ ਧੰਨਵਾਦੀ ਹਾਂ ਮੈਂ MLA ਹਲਕਾ ਸਾਊਥ ਜੀ ਡਾਕਟਰ ਨਿੱਝਰ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਵਧੀਆ ਕੰਮ ਕਰਾਇਆ ਤੇ ਜਿਹਦੀ ਫਸਲ ਜਿਹੜੀ ਮੈਂ ਵੱਢੀ ਅੱਜ, ਤੇ ਇਹ ਜਿਹੜੀ ਸੀਟ ਆ, ਇਹ ਫਸਲ ਦੀ ਮੈਨੂੰ ਮਿਲੀ ਆ, ਇਹ ਮੈਨੂੰ ਡਾਕਟਰ ਨਿੱਝਰ ਸਾਹਿਬ ਵੱਲੋਂ ਮੈਨੂੰ ਸੀਟ ਮਿਲੀ ਆ, ਉਹਨਾਂ ਨੇ ਮੈਨੂੰ ਜਿਤਾ ਕੇ ਦਿੱਤੀ ਆ ਤੇ ਮੈਂ ਉਹਨਾਂ ਦੀ ਝੋਲੀ 'ਚ ਪਾ ਰਿਹਾ।
ਆਮ ਆਦਮੀ ਦੇ ਜਿਹੜੇ ਹੁਣ ਵਾਰਡ ਦੇ ਜਿਹੜੇ ਕੰਮ ਆ, ਅੱਗੇ ਕੀ ਪਲਾਨਿੰਗ ਹੈਗੀ ਹੈ?
ਅੱਗੇ ਮੇਰੀ ਪਲਾਨਿੰਗ ਆ ਵੀ ਜਿਹੜੀ ਵਾਰਡ ਨੰਬਰ 36 ਆ ਨਾ, ਵੀ ਲੱਗਦਾ ਮੇਰੀ ਵਾਰਡ ਹੈ, ਵੀ ਇਹ ਮੈਂ ਵਾਰਡ ਚੰਡੀਗੜ੍ਹ ਬਣਾਊਂਗਾ, ਚੰਡੀਗੜ੍ਹ ਵਾਂਗੂ ਇਹਨੂੰ ਸਜਾਊਂਗਾ। ਇੱਥੇ ਮੈਂ ਕੋਈ ਗੱਲ ਦੀ ਕਮੀ ਨਹੀਂ ਰਹਿਣ ਦੇਣੀ। ਪਹਿਲਾਂ ਤਾਂ ਮੈਂ ਫੁੱਲ, ਜਿੱਥੇ ਜਿੱਥੇ ਮੇਰੇ ਲਾਗੇ ਕਲੋਨੀਆਂ ਬਣੀਆਂ, ਜਿੱਦਾਂ ਕਵਰ ਐਵਨਿਊ ਆ, ਹਾਂਜੀ, ਡਾਇਮੰਡ ਆ ਲਾਗੇ ਇਹਨਾਂ, ਜਾਂ ਦੂਜੀ ਕਲੋਨੀ ਜਿੱਥੇ ਮੈਂ ਪਈਆਂ, ਜਿਹੜੇ ਜਿਹੜੇ ਵਾਲੀ ਵਾਰਸ ਜਿਹੜੇ ਉੱਥੇ ਜੇ ਠੱਗੀਆਂ ਮਾਰ ਕੇ ਇੱਥੇ ਸੜਕਾਂ ਨਹੀਂ ਬਣਾਈਆਂ, ਕੱਖ ਨਹੀਂ ਬਣਾਇਆ, ਉਹਨਾਂ ਨੂੰ ਮੈਂ ਸੁਧਾਰੂੰਗਾ। ਉੱਥੇ ਮੈਂ ਫੁੱਲਦਾਰ ਬੂਟੇ ਲਾਉਣੇ ਸ਼ੁਰੂ ਆਪ ਕਰੂੰਗਾ।
ਹਾਂਜੀ।
ਫੁੱਲਦਾਰ ਬੂਟੇ ਲੱਗਣਗੇ, ਲੋਕੀ ਇੱਥੇ ਸੈਰਾਂ ਕਰਨਗੇ ਸੜਕ ਦੇ ਉੱਤੇ ਤੇ ਲੋਕੀ ਯਾਦ ਕਰਨਗੇ ਵੀ ਵਾਕਈ ਆਮ ਪਾਰਟੀ ਆਈ ਸੀ। ਹਾਂਜੀ, ਆਮ ਪਾਰਟੀ ਨੇ ਪਹਿਲਾਂ ਵੀ ਬੜੇ ਕੰਮ ਕੀਤੇ ਆ ਤੇ ਬਾਕੀ ਜਿਹੜੇ ਹੁਣ ਕੰਮ ਹੋਣਗੇ ਨਾ, ਉਹ ਲੋਕ ਯਾਦ ਕਰਨਗੇ। ਹਰ ਸੜਕ ਤੇ ਬੂਟੇ ਲਾਊਗਾ ਤੇ ਲੋਕਾਂ ਨੂੰ ਵੀ ਅਪੀਲ ਕਰੂੰਗਾ ਵੀ ਫੁੱਲਦਾਰ ਵਧੀਆ ਵਧੀਆ ਬੂਟੇ ਲਾਓ ਤੇ ਉਹਨਾਂ ਉੱਤੇ ਜਿਹੜਾ ਵਾ ਉਹਨਾਂ ਨੂੰ ਪਾਲੋ ਤੇ ਵਧੀਆ ਆਪਣਾ ਇਲਾਕਾ ਬਣੇ।
ਬਿਲਕੁਲ, ਬਿਲਕੁਲ ਜੀ। ਜਿਵੇਂ ਤੁਹਾਨੂੰ ਪਹਿਲਾਂ ਵੀ ਤੁਹਾਡੇ ਕੰਮ ਦੇ ਮੂੰਹ ਕਰਕੇ ਹੀ ਵੋਟਾਂ ਪਈਆਂ ਤੇ ਉਮੀਦ ਕਰਦੇ ਹਾਂ ਵੀ ਅੱਗੇ ਵੀ ਤੁਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਰਹੋਗੇ।
ਬਹੁਤ ਬਹੁਤ ਧੰਨਵਾਦੀ ਹਾਂ ਮੈਂ ਲੋਕਾਂ ਦਾ, ਫਿਰ ਤੋਂ ਫਿਰ ਤੋਂ ਮੈਂ ਲੋਕਾਂ ਦਾ ਧੰਨਵਾਦ ਕਰਦਾ। ਮੇਰੇ ਵਾਸਤੇ ਲੋਕਾਂ ਨੇ ਚੁੰਡਾ ਦੇ ਵੀ ਅਰਦਾਸਾਂ ਕੀਤੀਆਂ, ਬਾਹਰੋਂ ਵੀ ਲੋਕਾਂ ਨੇ ਅਰਦਾਸਾਂ ਕੀਤੀਆਂ ਵੀ ਡਿਪਟੀ ਸਾਹਿਬ ਜਿੱਤਣੇ ਚਾਹੀਦੇ ਆ। ਜਿਹੜੀਆਂ ਅਰਦਾਸਾਂ ਹੋਈਆਂ, ਉਹਨਾਂ ਕਰਕੇ ਮੈਂ ਬਣਿਆ। ਮਹਾਰਾਜ ਸੱਚੇ ਪਾਤਸ਼ਾਹ ਨੇ ਮੈਨੂੰ ਬਣਾਇਆ ਵਾ। ਅਕਾਲ ਪੁਰਖ ਲੱਖਾਂ ਦਾਤੇ ਦਾ ਮੈਂ ਧੰਨਵਾਦ ਕਰਦਾ, ਮਹਾਰਾਣੀ ਦਾ ਮੈਂ ਧੰਨਵਾਦ ਕਰਦਾ, ਬਾਬਾ ਬੁੱਢਾ ਸਾਹਿਬ ਜੀ ਦਾ ਮੈਂ ਧੰਨਵਾਦ ਕਰਦਾ, ਬਾਬਾ ਸੁਧਾ ਜੀ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।